ਸਾਲ ਸ਼ਿਵ ਕੇ ਸਾਥ ਦੇ ਤਹਿਤ ਗੁਰੂਹਰਸਹਾਏ ਦੇ ਰੇਲਵੇ ਪਾਰਕ ਵਿੱਚ 108 ਮਹਾਯੱਗ ਕੀਤੇ ਗਏ ਅਤੇ ਸਾਰੇ ਇਲਾਕੇ ਵਾਸਤੇ ਪ੍ਰਾਰਥਨਾ ਕੀਤੀ ਗਈ ਕਿ ਸਾਰੇ ਇਲਾਕੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ। ਇਸ ਦੇ ਨਾਲ ਮੇਰਾ ਪਰਿਵਾਰ ਵੈਲਫੇਅਰ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਵੀ ਲਗਾਇਆ ਗਿਆ ਅਤੇ 125 ਯੂਨਿਟ ਜਿਹੜਾ ਖੂਨ ਦਾਨ ਕੀਤਾ ਗਿਆ। ਇਸ ਦੇ ਨਾਲ ਸੋਚ ਫਾਊਂਡੇਸ਼ਨ ਵੱਲੋਂ 108 ਗਰੀਬ ਪਰਿਵਾਰਾਂ ਨੂੰ ਕੰਬਲ ਵੀ ਵੰਡੇ ਗਏ ਆ। ਨਵੇਂ ਸਾਲ ਦੀ ਆਮਦ ਤੇ ਗੁਰੂਹਰਸਹਾਏ ਇਲਾਕੇ ਦੀ ਸੁੱਖ ਸ਼ਾਂਤੀ ਵਾਸਤੇ ਰੱਖੇ ਇਸ ਮਹਾਯੱਗ ਵਿੱਚ ਸਾਬਕਾ ਕੈਬਨਿਟ ਮੰਤਰੀ ਅਤੇ ਹਲਕਾ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਵੀ ਪਹੁੰਚੇ ਅਤੇ ਇਲਾਕੇ ਦੀ ਸੁੱਖ ਸ਼ਾਂਤੀ ਵਾਸਤੇ ਪ੍ਰਾਰਥਨਾ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅੱਜ ਨਵੇਂ ਸਾਲ ਤੇ ਸਾਰਿਆਂ ਨੂੰ ਪ੍ਰਣ ਲੈਣਾ ਚਾਹੀਦਾ ਹੈ ਕਿ ਅਸੀਂ ਮਾੜੇ ਕੰਮਾਂ ਨੂੰ ਛੱਡ ਚੰਗੇ ਕੰਮ ਅਪਣਾਈਏ ਅਤੇ ਦੀਨ ਦੁਖੀਆਂ ਦੀ ਮਦਦ ਦਾ ਪ੍ਰਣ ਲਈਏ।
ਹਾਂਜੀ ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੈਗੇ ਹੋ, ਕਿਵੇਂ ਦਾ ਦੇਖ ਕੇ ਲੱਗਿਆ?
ਇਹ ਮੰਡੀ ਗੁਰੂਹਰਸਹਾਏ ਦੇ ਨਿਵਾਸੀਆਂ ਨੇ ਉਪਰਾਲਾ ਕੀਤਾ ਹੈ। ਸ਼ਿਵ ਯੱਗ ਜਿਹਦੇ ਵਿੱਚ 108 ਹਵਨ ਕੁੰਡ ਬਣਾਏ ਗਏ ਹੈ। ਤੋਂ ਲੋਕ ਮਤਲਬ ਕਿ ਦੁਨੀਆਦਾਰੀ ਦੇ ਵਿੱਚ ਜਿਹੜੀ ਪ੍ਰਾਰਥਨਾ ਕੀਤੀ ਜਾ ਰਹੀ ਹੈ ਕਿ ਪ੍ਰਮਾਤਮਾ ਸੁੱਖ ਸ਼ਾਂਤੀ ਰੱਖੀਂ। ਨਵਾਂ ਸਾਲ ਵੀ ਅੱਜ ਪਹਿਲਾ ਦਿਨ ਹੈ ਤੇ ਮਤਲਬ ਕਿ ਜੀਵ ਜੰਤਾਂ ਨੂੰ ਸੁੱਖ ਸ਼ਾਂਤੀ ਲਈ ਕੀਤਾ ਗਿਆ ਤੇ ਜਿਹੜੀਆਂ ਕੋਈ ਆਪਸੀ ਨਫ਼ਰਤਬਾਜ਼ੀ ਉਹ ਛੱਡ ਕੇ ਲੋਕ ਪਰਮਾਤਮਾ ਦੇ ਰਾਹ ਤੇ, ਦੱਸੇ ਹੋਏ ਰਾਹ ਤੇ ਚੱਲਦੇ ਹੋਏ ਤਾਂ ਆਪਣਾ ਜੀਵਨ ਵੀ ਸਫਲ ਕਰਨ ਤੇ ਇੱਕ ਦੂਜੇ ਨੂੰ ਜੀਣੇ ਤੇ ਜੀਣੇ ਦਿਓ, ਤਾਂ ਇਸ ਤਰ੍ਹਾਂ ਦਾ ਕੋਈ ਚੰਗਾ ਪ੍ਰਭਾਵ ਪਵੇ ਤਾਂ ਕਿ ਲੋਕ ਕੋਈ ਬੁਰੇ ਕਰਮ ਨਾ ਕਰਨ।
ਸਰ, ਅੱਜ ਨਵਾਂ ਸਾਲ ਵੀ ਸੀਗਾ, ਸ਼ਹਿਰ ਵਾਸੀਆਂ ਨੂੰ ਕੀ?
ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਨਵੇਂ ਸਾਲ ਤੇ ਹਰੇਕ ਬੰਦਾ ਕੋਈ ਨਾ ਕੋਈ ਪ੍ਰਣ ਕਰੇ ਕਿ ਅਸੀਂ ਬੁਰਾਈਆਂ ਛੱਡਾਂਗੇ। ਜਿਸ ਤਰ੍ਹਾਂ ਜੋ 24 ਚ ਹੋਇਆ ਸੀ, ਘਟਨਾਕ੍ਰਮ ਹੋਏ ਸੀ ਮਾੜੇ ਚੰਗੇ, ਉਹ ਨਾ ਹੋਣ ਤੇ 25 ਜਿਹੜਾ ਹੈ, ਇਹਦੇ ਵਿੱਚ ਸਾਰੇ ਸ਼ਾਂਤੀ ਨਾਲ ਰਹਿਣ, ਇਹੀ ਮੇਰੀ ਬੇਨਤੀ ਹੈ ਸਰ।